ਟੋਟਲ ਬਲੌਂਗੀ ਦੇ ਵਿੱਚੋਂ ਕਿੰਨੇ ਕੁ ਕੇਸ ਤੁਹਾਡੇ ਕੋਲ ਆਏ ਸੀ? ਕਾਫੀ ਚਰਚਾ ਦੇ ਵਿੱਚ ਰਿਹਾ, ਕਹਿੰਦੇ ਡਾਇਰੀਏ ਦੇ ਕੇਸ ਬਹੁਤ ਜ਼ਿਆਦਾ ਆ ਗਏ ਸੀ, ਪਾਣੀ ਖਰਾਬ ਹੋ ਗਿਆ ਸੀ ਉਸ ਇਲਾਕੇ ਦਾ।
ਸਾਡੇ ਕੋਲੇ 100 ਤੋਂ ਉੱਪਰ ਕੇਸਿਸ ਰਿਪੋਰਟ ਹੋਏ ਸੀਗੇ ਆਊਟਬ੍ਰੇਕ ਦੇ ਵਿੱਚ, ਤਾਂ ਅਸੀਂ ਉੱਥੇ ਆਪਣੀਆਂ ਟੀਮਾਂ ਲਾਈਆਂ ਹੋਈਆਂ ਸੀ, ਹੈਲਥ ਦੀਆਂ, ਐਮਸੀ ਦੀਆਂ, ਐਡਮਿਨਿਸਟ੍ਰੇਸ਼ਨ ਦੀਆਂ ਟੀਮਸ ਲੱਗੀਆਂ ਹੋਈਆਂ ਸੀ। ਵਾਟਰ ਸਪਲਾਈ ਵਾਲੇ ਆਪਦਾ ਕੰਮ ਕਰ ਰਹੇ ਸੀ। ਸੈਂਪਲ ਅਸੀਂ ਵੀ ਕਰਦੇ ਹਾਂ, ਵਾਟਰ ਸਪਲਾਈ ਵਾਲੇ ਵੀ ਕਰਦੇ ਆ, ਤੇ ਜਿੱਥੋਂ ਵੀ ਪਾਣੀ ਫੇਲ ਆਉਂਦਾ, ਅਸੀਂ ਆਪਸ 'ਚ ਕੋਆਰਡੀਨੇਟ ਕਰਕੇ ਉਸ ਏਰੀਆਜ਼ ਦਾ ਸਰਵੇ ਕਰਾ ਦਿੰਦੇ ਹਾਂ। 65 ਦੇ ਆਸ-ਪਾਸ ਟੀਮਾਂ ਹੈਗੀਆਂ ਜਿਹੜੀਆਂ ਸਾਡੀਆਂ ਪੂਰੇ ਜ਼ਿਲ੍ਹੇ 'ਚ ਕੰਮ ਕਰ ਰਹੀਆਂ।
ਇਹ ਕਾਰਨ ਕਿਉਂ ਬਣ ਗਿਆ ਕਿ ਇੱਕੋ ਲਖਤ ਲੋਕਾਂ ਦੇ ਵਿੱਚ ਇਸ ਤਰ੍ਹਾਂ ਸਟ੍ਰੈਸ ਵੀ ਪੈਦਾ ਹੋਇਆ, ਜਦੋਂ ਬਿਮਾਰੀਆਂ ਲੱਗਣ ਲੱਗੀਆਂ ਤਾਂ ਲੋਕ ਵੀ ਘਬਰਾ ਗਏ ਸੀ ਇੱਕ ਵਾਰ ਤਾਂ?
ਸਭ ਤੋਂ ਪਹਿਲਾਂ ਤਾਂ ਸੀਗਾ ਕਿ ਉੱਥੇ ਸਾਫ਼ ਸਫਾਈ ਦੀ ਬਹੁਤ ਪ੍ਰੋਬਲਮ ਸੀ। ਉੱਥੇ ਪੋਪੂਲੇਸ਼ਨ ਬਹੁਤ ਜ਼ਿਆਦਾ ਹੈ, ਲੋਕ ਬਹੁਤ ਰਹਿੰਦੇ ਨੇ। ਗਰਮੀ 'ਚ ਇੱਕ ਪਾਣੀ ਦੀ ਸਪਲਾਈ ਥੋੜ੍ਹੀ ਜਿਹੀ ਜਿਵੇਂ ਹੀ ਘਟਦੀ ਹੈ ਤਾਂ ਉਹਦੇ ਕਰਕੇ ਲੋਕ ਟੁੱਲੂ ਪੰਪ ਯੂਜ਼ ਕਰ ਲੈਂਦੇ ਨੇ, ਤਾਂ ਉਹ ਜੇ ਥੋੜ੍ਹੀ ਬਹੁਤ ਲੀਕੇਜ ਹੋਵੇ ਪਾਈਪ 'ਚ, ਉਹ ਸੀਵਰੇਜ ਵਾਲਾ ਪਾਣੀ ਆਪਦੇ ਵੱਲ ਖਿੱਚ ਲੈਂਦਾ। ਸਭ ਤੋਂ ਜ਼ਰੂਰੀ ਹੈ ਕਿ ਸਾਫ਼ ਪਾਣੀ ਪੀਓ। ਜੇ ਤੁਹਾਨੂੰ ਲੱਗਦਾ ਵੀ ਪਾਣੀ ਸਾਫ਼ ਨਹੀਂ ਆ ਰਿਹਾ, ਤਾਂ ਪਹਿਲਾਂ ਤਾਂ ਰਿਪੋਰਟ ਕਰੋ ਵੀ ਸਾਡੇ ਏਰੀਏ 'ਚ ਪਾਣੀ ਠੀਕ ਨਹੀਂ ਆ ਰਿਹਾ। ਸੈਕੰਡਲੀ, ਜੇ ਤੁਹਾਨੂੰ ਲੱਗ ਰਿਹਾ ਪਾਣੀ ਠੀਕ ਨਹੀਂ ਆ ਰਿਹਾ, ਤਾਂ ਉਹਨੂੰ ਉਬਾਲ ਕੇ ਪੀ ਲਓ।
ਬੀਤੇ ਕਈ ਦਿਨਾਂ ਤੋਂ ਮੋਹਾਲੀ ਦਾ ਪਿੰਡ ਕੁੰਬੜਾ ਅਤੇ ਬਲੌਂਗੀ ਚਰਚਾ ਦੇ ਵਿੱਚ ਰਿਹਾ। ਚਰਚਾ ਦੇ ਵਿੱਚ ਇਸ ਕਰਕੇ ਰਿਹਾ ਕਿਉਂਕਿ ਇਹਨਾਂ ਇਲਾਕੇ ਦੇ ਵਿੱਚ ਡਾਇਰੀਏ ਦੇ ਕੇਸ ਆਏ ਸੀ, ਤਾਂ ਪਾਣੀ ਜਦੋਂ ਖਰਾਬ ਹੋਇਆ ਤਾਂ ਲੋਕਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ। ਪਰ ਹੁਣ ਸਿਹਤ ਵਿਭਾਗ ਨੇ ਬੜੀ ਹੀ ਬਰੀਕੀ ਦੇ ਨਾਲ ਕੰਮ ਕੀਤਾ ਹੈ, ਕਾਫੀ ਸੁਧਾਰ ਹੋਇਆ ਤੇ ਪਾਣੀ ਦੀ ਸਪਲਾਈ ਵੀ ਬਹਾਲ ਹੋ ਗਈ ਹੈ। ਜਿੱਥੇ ਲੀਕੇਜ ਦੀ ਪ੍ਰੋਬਲਮ ਸੀ ਤਾਂ ਉਸ ਲੀਕੇਜ ਨੂੰ ਖਤਮ ਕਰਕੇ ਹੁਣ ਲੋਕਾਂ ਦੇ ਘਰਾਂ ਤੱਕ ਪਾਣੀ ਪਹੁੰਚਾ ਦਿੱਤਾ ਗਿਆ। ਸਾਡੇ ਨਾਲ ਮਹਾਮਾਰੀ ਦੇ ਸਪੈਸ਼ਲਿਸਟ ਨੇ ਡਾਕਟਰ ਹਰਮਨ ਕੌਰ, ਕਿਉਂਕਿ ਇਹ ਇਸ ਖੇਤਰ ਦੇ ਵਿੱਚ ਕੰਮ ਕਰਦੇ ਨੇ, ਪੂਰੀ ਟੀਮ ਇਹਨਾਂ ਦੀ ਲੱਗੀ ਹੋਈ ਆ, ਪਰ ਹੁਣ ਸਥਿਤੀ ਕੰਟਰੋਲ ਦੇ ਵਿੱਚ ਆ। ਗੱਲਬਾਤ ਕਰਾਂਗੇ ਕਿੰਨੇ ਕੁ ਮਰੀਜ਼ ਟੋਟਲ ਆਏ ਸੀ, ਸੈਂਪਲ ਹਜੇ ਵੀ ਲਏ ਜਾ ਰਹੇ ਨੇ ਇਲਾਕੇ ਦੇ ਵਿੱਚ, ਇਹ ਵੀ ਗੱਲਬਾਤ ਕਰ ਲੈਣਾ। ਮੈਂ ਬਹੁਤ ਬਹੁਤ ਸਵਾਗਤ ਹੈ Rozana Spokesman.
Thank you ਜੀ, thank you.
Ma'am, total Balongi ਦੇ ਵਿੱਚੋਂ ਕਿੰਨੇ ਕੁ ਕੇਸ ਤੁਹਾਡੇ ਕੋਲ ਆਏ ਸੀ? ਕਾਫੀ ਚਰਚਾ ਦੇ ਵਿੱਚ ਰਿਹਾ, ਕਹਿੰਦੇ ਡਾਇਰੀਏ ਦੇ ਕੇਸ ਬਹੁਤ ਜ਼ਿਆਦਾ ਆ ਗਏ ਸੀ, ਪਾਣੀ ਖਰਾਬ ਹੋ ਗਿਆ ਸੀ ਉਸ ਇਲਾਕੇ ਦਾ।
ਬਲੌਂਗੀ 'ਚ ਤਾਂ ਜੀ ਸਾਡੇ ਕੋਲੇ ਸਕੈਟਰਡ ਕੇਸਿਸ ਹੀ ਆ ਰਹੇ ਆ, ਕਦੀ ਕਦੀ ਕੋਈ ਇੱਕ ਦੋ ਆਉਂਦਾ। ਜ਼ਿਆਦਾ ਸਾਡਾ ਹੋਇਆ ਸੀ ਕੁੰਬੜਾ ਦੇ ਵਿੱਚ।
ਕੁੰਬੜਾ।
ਕੁੰਬੜਾ ਦੇ ਵਿੱਚ ਪਿੰਡ 'ਚ ਸਾਡਾ ਆਊਟਬ੍ਰੇਕ ਹੋਇਆ ਸੀ। ਉੱਥੇ ਮੋਰਾ ਵਾਲਾ ਖੂਹ ਏਰੀਆ ਹੈਗਾ, ਉੱਥੇ ਸਾਡੇ ਕੋਲੇ 100 ਤੋਂ ਉੱਪਰ ਕੇਸਿਸ ਰਿਪੋਰਟ ਹੋਏ ਸੀਗੇ ਆਊਟਬ੍ਰੇਕ ਦੇ ਵਿੱਚ, ਤਾਂ ਅਸੀਂ ਉੱਥੇ ਆਪਣੀਆਂ ਟੀਮਾਂ ਲਾਈਆਂ ਹੋਈਆਂ ਸੀ, ਹੈਲਥ ਦੀਆਂ, ਐਮਸੀ ਦੀਆਂ, ਐਡਮਿਨਿਸਟ੍ਰੇਸ਼ਨ ਦੀਆਂ ਟੀਮਸ ਲੱਗੀਆਂ ਹੋਈਆਂ ਸੀ।
ਜੀ
ਵਾਟਰ ਸਪਲਾਈ ਵਾਲੇ ਆਪਦਾ ਕੰਮ ਕਰ ਰਹੇ ਸੀ, ਤਾਂ ਹਰ ਮਹਿਕਮਾ ਆਪਦਾ ਆਪਦਾ ਕੰਮ ਕਰ ਰਿਹਾ ਸੀ ਉਹਦੇ 'ਚ, ਤੇ ਹੁਣ ਕਾਫੀ ਜ਼ਿਆਦਾ ਕੰਟਰੋਲ 'ਚ ਹੈਗਾ ਜੀ।
ਜੀ। ਤੇ ਹੁਣ ਕਿੰਨੇ ਕੁ ਕੇਸ ਜਿਹੜੇ ਰੋਜ਼ ਦੇ ਆ ਰਹੇ ਨੇ? ਜਿਸ ਤਰ੍ਹਾਂ ਪਹਿਲਾਂ ਐਵਰੇਜ ਕਾਫੀ ਵੱਧ ਗਈ ਸੀ, ਕਿ ਹੁਣ ਕਿੰਨੀ ਕੁਆਂਟੀਟੀ ਦੇ ਵਿੱਚ ਕੇਸ ਆ ਰਹੇ?
ਹੁਣ ਤਾਂ ਜੀ ਸਾਡੇ ਕੋਲੇ 2-3 ਕੇਸਿਸ ਰੋਜ਼ ਰਿਪੋਰਟ ਹੋ ਰਹੇ ਨੇ, ਪਰ ਉਹ ਵੀ ਬਹੁਤ ਮਾਈਲਡ, ਮਤਲਬ ਕੋਈ ਇਹੋ ਜਿਹੀ ਘਬਰਾਉਣ ਵਾਲੀ ਗੱਲ ਹੁਣ ਉੱਥੇ ਨਹੀਂ ਹੈ। ਉੱਥੇ ਪਾਣੀ ਦੀਆਂ ਪਾਈਪਾਂ ਵੀ ਠੀਕ ਕਰਕੇ ਵਾਟਰ ਸਪਲਾਈ ਵਾਲਿਆਂ ਨੇ ਪਾਣੀ ਵੀ ਦੁਬਾਰਾ ਛੱਡਤਾ ਹੈ।
ਜੀ। ਤੇ ਇਸ ਤੋਂ ਇਲਾਵਾ ਕੋਈ ਮਰੀਜ਼ ਇੱਥੇ ਦਾਖਲ ਵੀ ਕੀਤੇ ਹੋਏ ਨੇ ਜਿਹਦੀ ਡਾਇਰੀਆ ਦੀ ਸਮੱਸਿਆ ਸੀ ਜਾਂ ਜਿਹਨਾਂ ਦੀ ਕੰਡੀਸ਼ਨ ਜ਼ਿਆਦਾ ਸੀਰੀਅਸ ਸੀ?
ਹਾਂਜੀ, 4 ਤੋਂ 5 ਮਰੀਜ਼ ਸਾਡੇ ਕੋਲੇ ਹੈਗੇ ਆ, ਹਜੇ ਵੀ ਹਸਪੀਟਲ 'ਚ ਐਡਮਿਟ ਨੇ, ਉਹਨਾਂ ਨੂੰ ਅੰਡਰ ਆਬਜ਼ਰਵੇਸ਼ਨ ਰੱਖਿਆ ਹੋਇਆ, ਵੈਸੇ ਉਹ ਸਟੇਬਲ ਨੇ।
ਕਿੰਨੀਆਂ ਟੀਮਾਂ ਨੇ ਜਿਹੜੀਆਂ ਕੁੰਬੜਾ ਦੇ ਵਿੱਚ ਇਸ ਸਮੇਂ ਵਰਕ ਕਰ ਰਹੀਆਂ ਨੇ ਹਲੇ ਵੀ?
ਹੁਣ ਜਿਵੇਂ ਹੌਲੀ ਹੌਲੀ ਆਪਾਂ ਉੱਥੋਂ ਘਟਾ ਕੇ ਦੂਜੇ ਏਰੀਆਜ਼ 'ਚ ਵੀ ਕਵਰ ਕਰਾਂਗੇ, ਕਿਉਂਕਿ ਪਹਿਲਾਂ ਅਸੀਂ ਨਾਲ ਦੇ ਏਰੀਆਜ਼ 'ਚ ਸਾਰੀਆਂ ਉੱਥੇ ਟੀਮਸ ਲਾਤੀਆਂ ਸੀ, ਪਰ ਹੁਣ ਜਿਵੇਂ ਉੱਥੇ ਕੰਟਰੋਲ ਹੋ ਗਿਆ ਤਾਂ ਹੁਣ ਆਪਾਂ ਜਿਹੜੇ ਆਪਣੇ ਹੋਰ ਹੌਟ ਸਪੌਟਸ ਨੇ ਉਹਨਾਂ ਤੇ ਵੀ ਕੰਮ ਕਰਨਾ। ਇਹ ਨਾ ਹੋਵੇ ਕਿ ਉਹਨਾਂ ਉੱਧਰੋਂ ਆਪਾਂ ਟੀਮ ਇੱਧਰ ਲਾ ਕੇ ਉੱਧਰ ਸਪਰੈਡ ਕਰਾ ਲਈਏ। ਸੋ ਅਸੀਂ ਹੁਣ ਹੌਲੀ ਹੌਲੀ ਟੀਮਸ ਨੂੰ ਸਕੈਟਰ ਕਰ ਰਹੇ ਹਾਂ ਵੀ ਆਪਣੇ ਆਪਣੇ ਏਰੀਆਜ਼ 'ਚ ਵਾਪਸ ਜਾਓ, ਤਾਂ ਸਾਰੇ ਮਹਿਕਮਿਆਂ ਦੀ ਇੱਕ ਇੱਕ ਦੋ ਦੋ ਟੀਮਸ ਤਾਂ ਕੰਮ ਕਰ ਹੀ ਰਹੀਆਂ ਨੇ ਫਿਲਹਾਲ।
ਮੈਮ, ਤੁਸੀਂ ਨੇ ਵੀ ਉਹ ਏਰੀਆ ਵਿਜ਼ਿਟ ਕੀਤਾ ਸੀ ਤਾਂ ਕਿਹੜੀਆਂ ਕਿਹੜੀਆਂ ਸਮੱਸਿਆ ਤੁਹਾਨੂੰ ਉੱਥੇ ਨਜ਼ਰ ਆਈਆਂ ਕਿ ਇਹ ਕਾਰਨ ਕਿਉਂ ਬਣ ਗਿਆ ਕਿ ਇੱਕੋ ਲਖਤ ਲੋਕਾਂ ਦੇ ਵਿੱਚ ਇਸ ਤਰ੍ਹਾਂ ਸਟ੍ਰੈਸ ਵੀ ਪੈਦਾ ਹੋਇਆ, ਜਦੋਂ ਬਿਮਾਰੀਆਂ ਲੱਗਣ ਲੱਗੀਆਂ ਤਾਂ ਲੋਕ ਵੀ ਘਬਰਾ ਗਏ ਸੀ ਇੱਕ ਵਾਰ ਤਾਂ?
ਹਾਂਜੀ ਬਿਲਕੁਲ, ਉੱਥੇ ਬੇਸਿਕਲੀ ਜੀ ਸਭ ਤੋਂ ਪਹਿਲਾਂ ਤਾਂ ਸੀਗਾ ਕਿ ਉੱਥੇ ਸਾਫ਼ ਸਫਾਈ ਦੀ ਬਹੁਤ ਪ੍ਰੋਬਲਮ ਸੀ। ਉੱਥੇ ਪੋਪੂਲੇਸ਼ਨ ਬਹੁਤ ਜ਼ਿਆਦਾ ਹੈ, ਲੋਕ ਬਹੁਤ ਰਹਿੰਦੇ ਨੇ, ਗਰਮੀ 'ਚ ਇੱਕ ਪਾਣੀ ਦੀ ਸਪਲਾਈ ਥੋੜ੍ਹੀ ਜਿਹੀ ਜਿਵੇਂ ਹੀ ਘਟਦੀ ਹੈ, ਲੋਡ ਵੱਧ ਜਾਂਦੀ ਹੈ, ਪਾਣੀ ਦੀ ਸਪਲਾਈ ਨਹੀਂ ਘਟਦੀ, ਐਕਚੁਅਲੀ ਪਾਣੀ ਦੀ ਲੋਡ ਵੱਧ ਜਾਂਦੀ ਹੈ, ਤਾਂ ਉਹਦੇ ਕਰਕੇ ਲੋਕ ਟੁੱਲੂ ਪੰਪ ਯੂਜ਼ ਕਰ ਲੈਂਦੇ ਨੇ, ਤਾਂ ਉਹ ਜੇ ਥੋੜ੍ਹੀ ਬਹੁਤ ਲੀਕੇਜ ਹੋਵੇ ਪਾਈਪ 'ਚ, ਉਹ ਸੀਵਰੇਜ ਵਾਲਾ ਪਾਣੀ ਆਪਦੇ ਵੱਲ ਖਿੱਚ ਲੈਂਦਾ। ਜਦੋਂ ਟੁੱਲੂ ਪੰਪ ਨਾਲ ਆਪਾਂ ਪਾਣੀ ਖਿੱਚਦੇ, ਉਹ ਪਾਣੀ ਖਰਾਬ ਹੋ ਜਾਂਦਾ, ਫਿਰ ਉਹ ਪੀਂਦੇ ਆ ਜਦੋਂ, ਤਾਂ ਫਿਰ ਬਿਮਾਰੀ ਲੱਗ ਜਾਂਦੀ ਹੈ ਜੀ। ਜਾਂ ਫਿਰ ਸ਼ੈਲੋ ਟਿਊਬਵੈੱਲ ਲੱਗੇ ਹੁੰਦੇ ਲੋਕਾਂ ਦੇ ਘਰਾਂ 'ਚ, ਉਹਦਾ ਪਾਣੀ ਪੀਂਦੇ ਤਾਂ ਵੀ ਬਿਮਾਰ ਹੁੰਦੇ ਆ ਜੀ, ਕਿਉਂਕਿ ਉਹਦੇ 'ਚ ਜਦੋਂ ਮੀਂਹਾਂ ਦਾ ਪਾਣੀ ਚਲਿਆ ਜਾਂਦਾ ਨੀਚੇ, ਫਿਰ ਉਹ ਖਰਾਬ ਪਾਣੀ ਨਾਲ ਹੋ ਜਾਂਦੀ ਹੈ ਪ੍ਰੋਬਲਮ।
ਬਾਕੀ ਕਈ ਹੋਰ ਇਲਾਕਿਆਂ ਦਾ ਵੀ ਪਾਣੀ ਜਿਹੜੇ ਖਰਾਬ ਸੀ, ਨਾ ਪੀਣ ਯੋਗ ਸੀ, ਸੈਂਪਲ ਫੇਲ ਹੋਏ ਸੀ, ਉਹ ਉਹਨਾਂ ਖੇਤਰਾਂ ਦੇ ਵਿੱਚ ਵੀ ਕੰਮ ਹੋ ਰਿਹਾ ਕਿ ਪਾਣੀ ਦੇ ਪੱਧਰ ਤੇ ਸੁਧਾਰ ਤੇ ਹੋ ਰਿਹਾ ਉਸ ਇਲਾਕੇ ਦੇ ਵਿੱਚ, ਜਾਂ ਕਈ ਸਕੂਲਾਂ ਦਾ ਵੀ ਪਾਣੀ ਨਾ ਪੀਣ ਯੋਗ ਸੀ, ਉਹਨਾਂ ਦੇ ਲਈ ਕੀ ਕੰਮ ਕੀਤੇ ਜਾ ਰਹੇ?
ਹਾਂਜੀ, ਜਿੱਥੇ ਜਿੱਥੇ ਵੀ ਪਾਣੀ ਦੇ ਸੈਂਪਲਸ ਫੇਲ ਹੁੰਦੇ ਨੇ, ਦੇਖੋ ਸੈਂਪਲ ਅਸੀਂ ਵੀ ਕਰਦੇ ਹਾਂ, ਵਾਟਰ ਸਪਲਾਈ ਵਾਲੇ ਵੀ ਕਰਦੇ ਹਾਂ, ਤੇ ਜਿੱਥੋਂ ਵੀ ਪਾਣੀ ਫੇਲ ਆਉਂਦਾ ਅਸੀਂ ਆਪਸ 'ਚ ਕੋਆਰਡੀਨੇਟ ਕਰਕੇ ਉਸ ਏਰੀਆਜ਼ ਦਾ ਸਰਵੇ ਕਰਾ ਦਿੰਦੇ ਹਾਂ। ਸੈਕੰਡਲੀ ਆਪਾਂ ਉੱਥੇ ਜਿੱਥੇ ਫੇਲ ਹੈ ਜਦੋਂ ਉਹਨਾਂ ਨੂੰ ਦੱਸਦੇ ਆ ਤਾਂ ਉਹ ਚੈੱਕ ਕਰਦੇ ਆ ਵੀ ਕਿਉਂ ਫੇਲ ਆਇਆ ਸੈਂਪਲ, ਤਾਂ ਫਿਰ ਉਹਨੂੰ ਕਰੈਕਟ ਕਰਾਇਆ ਜਾ ਰਿਹਾ। ਮਤਲਬ ਇਹਦੇ ਲਈ ਡੀਸੀ ਮੈਡਮ ਦੇ ਵੀ ਕਾਫੀ ਸਖਤ ਨਿਰਦੇਸ਼ ਨੇ ਵੀ ਕਿਤੋਂ ਦਾ ਵੀ ਸੈਂਪਲ ਹੁਣ ਫੇਲ ਨਾ ਹੋਵੇ, ਜੇ ਫੇਲ ਹੈ ਤਾਂ ਉਹਨੂੰ ਕਰੈਕਟ ਕਰਾ ਕੇ ਦੁਬਾਰਾ ਪਾਸ ਕਰਾਇਆ ਜਾਵੇ।
ਜੀ, ਇਸ ਤੋਂ ਇਲਾਵਾ ਕੀ ਲੋਕਾਂ ਲਈ ਸੁਝਾਅ ਕੀ ਨੇ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣ ਕਿ ਭਵਿੱਖ ਦੇ ਵਿੱਚ ਇਹ ਸਮੱਸਿਆ ਦੁਬਾਰੇ ਨਾ ਖੜੀ ਹੋਵੇ ਜਾਂ ਉਹਨਾਂ ਨੂੰ ਦੁਬਾਰੇ ਫੇਸ ਨਾ ਕਰਨੀ ਪਵੇ ਸਮੱਸਿਆ?
ਸਭ ਤੋਂ ਜ਼ਰੂਰੀ ਹੈ ਕਿ ਸਾਫ਼ ਪਾਣੀ ਪੀਓ। ਜੇ ਤੁਹਾਨੂੰ ਲੱਗਦਾ ਵੀ ਪਾਣੀ ਸਾਫ਼ ਨਹੀਂ ਆ ਰਿਹਾ ਤਾਂ ਪਹਿਲਾਂ ਤਾਂ ਰਿਪੋਰਟ ਕਰੋ ਵੀ ਸਾਡੇ ਏਰੀਏ 'ਚ ਪਾਣੀ ਠੀਕ ਨਹੀਂ ਆ ਰਿਹਾ। ਸੈਕੰਡਲੀ, ਜੇ ਤੁਹਾਨੂੰ ਲੱਗ ਰਿਹਾ ਪਾਣੀ ਠੀਕ ਨਹੀਂ ਆ ਰਿਹਾ ਤਾਂ ਉਹਨੂੰ ਉਬਾਲ ਕੇ ਪੀ ਲਓ, ਤਾਂ ਐਂ ਹੀ ਪਾਣੀ ਨਾ ਪੀਓ। ਆਪਣੇ ਬਰਤਨ ਜਿਨ੍ਹਾਂ 'ਚ ਪਾਣੀ ਪਾ ਕੇ ਰੱਖਦੇ ਹੋ ਉਹ ਸਾਫ਼ ਰੱਖੋ, ਧੋ ਕੇ ਉਹਨਾਂ 'ਚ ਦੁਬਾਰਾ ਤੋਂ ਪਾਣੀ ਭਰੋ, ਹੱਥ ਧੋਓ ਆਪਣੇ ਵਾਰ-ਵਾਰ। ਜੇ ਕਿਸੇ ਪੀਣ ਵਾਲੇ ਪਾਣੀ ਨੂੰ ਛੂ ਰਹੇ ਹੋ, ਬਾਥਰੂਮ 'ਚ ਯੂਜ਼ ਕਰਕੇ ਆਏ ਹੋ, ਜਾਂ ਕੁਝ ਵੀ ਕਰ ਰਹੇ ਹੋ, ਤਾਂ ਆਪਣੇ ਹੱਥ ਧੋ ਕੇ ਸਫਾਈ ਰੱਖੋ ਆਪਣੇ ਆਲੇ ਦੁਆਲੇ ਦੀ। ਉਹਦੇ ਨਾਲ ਆਪਾਂ ਪਾਣੀ ਦੀਆਂ ਬਿਮਾਰੀਆਂ ਤੋਂ ਵੀ ਬਚਾਂਗੇ ਤੇ ਮੱਛਰਾਂ ਵਾਲੀਆਂ ਬਿਮਾਰੀਆਂ, ਜਿਵੇਂ ਹੁਣ ਸਾਡਾ ਅੱਗੇ ਡੇਂਗੂ ਦਾ ਸੀਜ਼ਨ ਆਊਗਾ, ਆਪਾਂ ਉਹਦੇ ਤੋਂ ਵੀ ਬਚਾਅ ਕਰ ਸਕਦੇ ਹਾਂ।
ਜਿਸ ਤਰ੍ਹਾਂ ਤੁਸੀਂ ਡੇਂਗੂ ਦਾ ਜ਼ਿਕਰ ਕੀਤਾ ਕਿ ਮੂਹਰੇ ਮੌਸਮ ਆ ਜਾਣਾ ਜਦੋਂ ਮੀਂਹ ਜ਼ਿਆਦਾ ਪੈਣ ਲੱਗੇ ਜਾਂ, ਤਾਂ ਉਸ ਦੇ ਲਈ ਕੀ ਉਪਾਅ ਕਰ ਰਹੇ ਹੋ? ਉਸ ਦੇ ਲਈ ਪਹਿਲੀ ਲੋਕਾਂ ਨੂੰ ਕਿਸ ਤਰ੍ਹਾਂ ਅਵੇਅਰ ਕਰ ਰਹੇ ਹੋ?
ਇਹਦੇ ਲਈ ਵੀ ਡੇਂਗੂ ਵਾਸਤੇ ਸਾਡੀਆਂ ਟੀਮਾਂ ਬਣੀਆਂ ਨੇ ਜਿਹੜੀਆਂ ਹਾਊਸ ਟੂ ਹਾਊਸ ਸਰਵੇ ਕਰਦੀਆਂ ਨੇ। ਅਸੀਂ ਲੋਕਾਂ ਦੇ ਘਰਾਂ 'ਚ ਜਾ ਕੇ ਉਹਨਾਂ ਦੇ ਕੂਲਰ ਚੈੱਕ ਕਰਦੇ ਹਾਂ, ਉਹਨਾਂ ਦੇ ਜਿਹੜੇ ਗਮਲਿਆਂ ਦੇ ਨੀਚੇ ਟਰੇਜ਼ ਹੁੰਦੇ ਨੇ ਉਹ ਚੈੱਕ ਕਰਦੇ ਹਾਂ। ਹਾਊਸ ਸਰਵੇ ਤੇ ਕੰਟੇਨਰ ਸਰਵੇ ਦੋ ਆ। ਟੀਮਸ ਆਲਰੇਡੀ 1-1.5 ਮਹੀਨੇ ਤੋਂ ਸਾਡੀਆਂ ਕਰ ਰਹੀਆਂ ਨੇ ਹਰ ਘਰ 'ਚ ਚੈੱਕ। ਉਹਦੇ ਨਾਲ ਐਮਸੀ ਵਾਲੇ ਜਾਂਦੇ, ਉਹ ਚਲਾਨਿੰਗ ਕਰਦੇ ਜੇ ਕਿਸੇ ਦੇ ਘਰੋਂ ਲਾਰਵਾ ਮਿਲਦਾ ਤਾਂ।
ਕਿੰਨੀਆਂ ਕੁ ਟੀਮਾਂ ਜਿਹੜੀਆਂ ਡੇਂਗੂ ਵਾਲੇ ਪੱਧਰ ਤੇ ਇਸ ਬਿਮਾਰੀ ਤੋਂ ਜਿਹੜਾ ਪਹਿਲਾਂ ਹੀ ਸੁਚੇਤ ਹੋਣ ਲਈ ਕਿੰਨੇ ਕੁ ਇਲਾਕੇ ਦੇ ਵਿੱਚ ਕੰਮ ਕੀਤਾ ਜਾ ਰਿਹਾ?
ਸਾਰੇ ਜ਼ਿਲ੍ਹੇ 'ਚ ਹੀ ਟੀਮਾਂ ਲੱਗੀਆਂ ਹੋਈਆਂ ਨੇ ਜੀ। ਕੋਈ 65 ਦੇ ਆਸ-ਪਾਸ ਟੀਮਾਂ ਹੈਗੀਆਂ ਜਿਹੜੀਆਂ ਸਾਡੀਆਂ ਪੂਰੇ ਜ਼ਿਲ੍ਹੇ 'ਚ ਕੰਮ ਕਰ ਰਹੀਆਂ।
ਬਲੌਂਗੀ ਦਾ ਜਿਹੜਾ ਏਰੀਆ ਸੀ, ਉੱਥੇ ਵੀ ਥੋੜ੍ਹੇ ਜਿਹੇ ਕੇਸ ਆਏ ਸੀ, ਮਤਲਬ ਬਲੌਂਗੀ ਦੇ ਵਿੱਚ ਕੀ ਸਥਿਤੀ ਆ, ਉੱਥੇ ਕਿੰਨਾ ਕੁ ਪਾਣੀ ਖਰਾਬ ਸੀ?
ਪਾਣੀ ਦੀ ਪ੍ਰੋਬਲਮ ਆਈ ਸੀ ਜੀ ਬਲੌਂਗੀ 'ਚ, ਕੋਈ ਕੋਈ ਕੇਸ ਇੱਕ ਦੋ ਸਕੈਟਰਡ ਆਏ ਨੇ, ਸਾਡੇ ਕੋਲ ਕਿਤੇ ਵੀ ਕਲਸਟਰਿੰਗ ਨਹੀਂ ਆਈ, ਤਾਂ ਮਤਲਬ ਅੰਡਰ ਸਰਵੇਲੈਂਸ ਹੀ ਹੈ ਉਹ ਸਾਡਾ ਏਰੀਆ। ਉੱਥੇ ਸਾਡੀਆਂ ਟੀਮਸ ਲੱਗੀਆਂ ਰਹਿੰਦੀਆਂ ਨੇ ਹਮੇਸ਼ਾ। ਜੇ ਕਿਤੋਂ ਵੀ ਰਿਪੋਰਟ ਹੋ ਫਿਰ ਅਸੀਂ ਅਕੋਰਡਿੰਗਲੀ ਆਊਟਬ੍ਰੇਕ ਦੇ ਅਕੋਰਡਿੰਗਲੀ ਕੰਮ ਕਰਾਂਗੇ। ਹਜੇ ਅਸੀਂ ਉਹ ਏਰੀਆ ਅੰਡਰ ਮੋਨੀਟਰਿੰਗ ਰੱਖਿਆ ਹੋਇਆ ਹੈ।
ਜਿਸ ਤਰ੍ਹਾਂ ਇਹ ਪਾਣੀ ਦੀ ਸਮੱਸਿਆ ਆਈ ਹੈ, ਕਿ ਇਹ ਸੀਵਰੇਜ ਲੀਕ ਹੋਇਆ ਤਾਂ ਉਹ ਪੀਣ ਵਾਲੇ ਪਾਣੀ ਸੀ ਜਿਹੜੇ ਟੂਟੀ ਸੀ, ਪੈਪ ਸੀ, ਉਹਨਾਂ ਦੇ ਵਿੱਚ ਮਿਕਸ ਹੋ ਕੇ ਹੋ ਗਿਆ ਤਾਂ ਲੋਕਾਂ ਨੇ ਉਹ ਪੀਤਾ ਤਾਂ ਪ੍ਰੋਬਲਮ ਆਈ, ਇਹੀ ਦਿੱਕਤ ਸੀ ਜਾਂ ਹੋਰ ਕੋਈ ਸਮੱਸਿਆ ਕਾਰਨ ਬਣੀ?
ਇਹ ਵੀ ਸਮੱਸਿਆ ਸੀਗੀ, ਇੱਕ ਪਾਣੀ ਦੀ ਮਿਕਸਿੰਗ, ਇੱਕ ਉਹੀ ਮੈਂ ਤੁਹਾਨੂੰ ਦੱਸਿਆ ਵੀ ਸ਼ੈਲੋ ਟਿਊਬਵੈਲ ਸੀ, ਇੱਕ ਲੋਕ ਸਾਫ਼ ਸਫਾਈ ਨਹੀਂ ਰੱਖ ਰਹੇ ਜੀ। ਉਹਦੇ ਲਈ ਅਸੀਂ ਸੁਚੇਤ ਕਰਿਆ ਲੋਕਾਂ ਨੂੰ ਟੀਮਸ ਲਾ ਕੇ, ਐਮਸੀ ਨੇ ਵੀ ਕਾਫੀ ਕੰਮ ਕਰਿਆ ਉੱਥੇ ਕਿ ਆਪਣਾ ਆਲਾ ਦੁਆਲਾ ਸਾਫ਼ ਰੱਖੋ, ਪਾਣੀ ਉਬਾਲ ਕੇ ਪੀਓ, ਲੋਕਾਂ ਨੂੰ ਗਾਈਡ ਕਰਿਆ ਇਹਦੇ ਬਾਰੇ। ਤਾਂ ਦੇਖਦੇ ਹਾਂ ਹੁਣ ਅੱਗੇ ਜੇ ਸੁਧਾਰ ਆਉਂਦਾ ਤਾਂ।
ਬਹੁਤ ਬਹੁਤ ਧੰਨਵਾਦ।
Thank you ਜੀ।
ਡਾਕਟਰ ਹਰਮਨ ਕੌਰ ਸਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਸੀ ਕਿ ਕਿਸ ਇਸ ਸਮੇਂ ਕੁੰਬੜਾ ਪਿੰਡ ਦੇ ਵਿੱਚ ਆ, ਭਾਵੇਂ ਕਿ ਹੁਣ ਸਥਿਤੀ ਕੰਟਰੋਲ ਦੇ ਵਿੱਚ ਕਰ ਲਈ ਹੈ, ਤਾਂ ਬਹੁਤ ਹੀ ਘੱਟ ਨੇ ਜਿਹੜੇ ਮਰੀਜ਼ ਉਸ ਥਾਂ ਦੇ ਉੱਤੋਂ ਆ ਰਹੇ ਨੇ। ਤਾਂ ਸਿਹਤ ਵਿਭਾਗ ਦੀਆਂ ਟੀਮਾਂ ਨੇ ਜਿਹੜੀਆਂ ਲਗਾਤਾਰ ਉਸ ਖੇਤਰ ਦੇ ਵਿੱਚ ਕੰਮ ਕਰ ਰਹੀਆਂ ਨੇ ਤੇ ਲੋਕਾਂ ਨੂੰ ਵੀ ਸੁਚੇਤ ਕੀਤਾ ਜਾ ਰਿਹਾ ਕਿ ਕਿਸ ਤਰੀਕੇ ਦੇ ਨਾਲ ਇਸ ਬਿਮਾਰੀ ਤੋਂ ਬਚਿਆ ਜਾਵੇ। ਤੇ ਡੇਂਗੂ ਵਾਲੇ ਪੱਧਰ ਤੇ ਵੀ ਜਿਹੜੀਆਂ ਸਿਹਤ ਵਿਭਾਗ ਦੀਆਂ ਟੀਮਾਂ ਨੇ ਵੱਖ-ਵੱਖ ਇਲਾਕਿਆਂ ਦੇ ਵਿੱਚ ਲੋਕਾਂ ਨੂੰ ਸੁਚੇਤ ਕਰ ਰਹੀਆਂ ਨੇ। ਦੱਸਿਆ ਜਾ ਰਿਹਾ ਕਿ ਕਿਸ ਤਰੀਕੇ ਦੇ ਨਾਲ ਡੇਂਗੂ ਤੋਂ ਬਚਿਆ ਜਾ ਸਕਦਾ, ਕਿਵੇਂ ਜਿਹੜਾ ਪਾਣੀ ਜਦੋਂ ਘਰਾਂ ਦੇ ਵਿੱਚ ਖੜਾ ਹੁੰਦਾ ਵੱਖ-ਵੱਖ ਥਾਵਾਂ ਤੇ ਤਾਂ ਫਿਰ ਡੇਂਗੂ ਦੀ ਸਮੱਸਿਆ ਖੜੀ ਹੋ ਜਾਂਦੀ ਹੈ। ਸਾਥੀ ਹਰਪਾਲ ਸਿੰਘ ਦੇ ਨਾਲ ਕੁਲਦੀਪ ਸਿੰਘ ਘੋੜੇ, Rozana Spokesman TV, Mohali.